ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਕੁਝ ਦਿਨਾਂ ਤੋਂ ਗਲਾ ਖਰਾਬ ਹੋਣ ਕਰਕੇ ਆਵਾਜ਼ ਠੀਕ ਨਹੀਂ ਆ ਰਹੀ, ਤੁਸੀਂ ਇਸ ਚੀਜ਼ ਨੂੰ ਇਗਨੋਰ ਕਰਿਓ ਤੇ ਅੱਗੇ ਦੀ ਗੱਲ ਸ਼ੁਰੂ ਕਰਦੇ ਹਾਂ। ਸੰਗਤ ਜੀ, ਪੀਰਾਂ ਦੇ ਚਿਰਾਗ ਸਰ੍ਹੋਂ ਦੇ ਤੇਲ ਦੇ ਹੀ ਕਿਉਂ ਲਗਾਏ ਜਾਂਦੇ ਨੇ? ਚਿਰਾਗ ਕਿੰਨੇ ਲਗਾਉਣੇ ਚਾਹੀਦੇ ਨੇ ਤੇ ਕਿੰਨੇ ਵਜੇ ਲਗਾਉਣੇ ਚਾਹੀਦੇ ਨੇ? ਕਿੰਨਾ ਤੇਲ ਪਾਣਾ ਹੈ ਅਤੇ ਚਿਰਾਗਨਾਮਾ ਕੀ ਹੈ? ਸੰਗਤ ਜੀ, ਕਈ ਲੋਕਾਂ ਦਾ ਸਵਾਲ ਹੁੰਦਾ ਹੈ ਕਿ ਚਿਰਾਗ ਸਰ੍ਹੋਂ ਦੇ ਤੇਲ ਦੇ ਹੀ ਕਿਉਂ ਲੱਗਦੇ ਨੇ? ਸੰਗਤ ਜੀ, ਇਸ ਦਾ ਜਵਾਬ ਇਹ ਹੈ, ਸਰ੍ਹੋਂ ਦਾ ਤੇਲ ਬਨਸਪਤੀ ਤੋਂ ਬਣਦਾ ਹੈ, ਸਰ੍ਹੋਂ ਦੇ ਬੀਜਾਂ ਤੋਂ ਬਣਦਾ ਹੈ। ਸਰ੍ਹੋਂ ਦੇ ਬੀਜ ਸ਼ੁੱਧ ਸ਼ਾਕਾਹਾਰੀ ਹੁੰਦੇ ਨੇ। ਸਰ੍ਹੋਂ ਦੇ ਫੁੱਲ ਬਸੰਤ ਰੁੱਤ ਦੇ ਵਿੱਚ ਖਿੜਦੇ ਨੇ ਅਤੇ ਕੁਦਰਤ ਉਸ ਵੇਲੇ ਚਾਰੇ ਪਾਸੇ ਰੋਸ਼ਨੀ ਵਾਂਗ ਬਸੰਤ ਰੁੱਤ ਇਸ਼ਾਰਾ ਕਰਦੀ ਹੈ, ਯਾਨੀ ਚੜ੍ਹਦੀ ਕਲਾ ਵੱਲ ਹੁੰਦੀ ਹੈ। ਇਸੇ ਲਈ ਸੰਗਤ ਜੀ, ਪੀਰਾਂ ਦੇ ਚਿਰਾਗ ਸ਼ੁਰੂ ਤੋਂ ਸਰ੍ਹੋਂ ਦੇ ਤੇਲ ਦੇ ਹੀ ਲੱਗਦੇ ਨੇ। ਸੰਗਤ ਜੀ, ਦੂਜਾ ਸਵਾਲ ਕਿ ਕਿੰਨੇ ਚਿਰਾਗ ਲਗਾਉਣੇ ਚਾਹੀਦੇ ਨੇ? ਸੰਗਤ ਜੀ, ਜਾਂ ਤਾਂ ਚਿਰਾਗ ਇੱਕ ਲਗਾਇਆ ਜਾਂਦਾ ਹੈ ਜਾਂ ਪੰਜ ਲਗਾਏ ਜਾਂਦੇ ਨੇ। ਇੱਕ ਚਿਰਾਗ ਲੱਖ ਦਾਤਾ ਪੀਰ ਜੀ ਦਾ, ਪੰਜ ਚਿਰਾਗ ਪੰਜਾਂ ਪੀਰਾਂ ਦੇ ਜਾਂ ਪੰਜਤਨ ਪਾਕ ਦੇ ਲਗਾਏ ਜਾਂਦੇ ਨੇ। ਸੰਗਤ ਜੀ, ਕਈ ਭਗਤਾਂ ਨੇ ਦੋ ਚਿਰਾਗ ਵੀ ਲਗਾਏ ਹੁੰਦੇ ਨੇ, ਇੱਕ ਗਿਆਰ੍ਹਵੀਂ ਵਾਲੀ ਸਰਕਾਰ ਜੀ ਦਾ ਅਤੇ ਇੱਕ ਲੱਖ ਦਾਤਾ ਸਰਕਾਰ ਜੀ ਦਾ। ਸੰਗਤ ਜੀ, ਚਿਰਾਗ ਰੋਸ਼ਨ ਕਰਦੇ ਸਮੇਂ ਜੋ ਦੁਆ ਪੜ੍ਹੀ ਜਾਂਦੀ ਹੈ ਉਸ ਨੂੰ ਚਿਰਾਗਨਾਮਾ ਕਹਿੰਦੇ ਹਾਂ। ਇਹ ਚਿਰਾਗਨਾਮਾ ਅਸੀਂ ਪਿਛਲੀਆਂ ਵੀਡੀਓ ਦੇ ਵਿੱਚ ਪਾ ਚੁੱਕੇ ਹਾਂ। ਸੰਗਤ ਜੀ, ਤੁਸੀਂ ਚੈਨਲ ਤੇ ਜਾ ਕੇ ਇਹ ਚਿਰਾਗਨਾਮਾ ਦੇਖ ਸਕਦੇ ਹੋ। ਸੰਗਤ ਜੀ, ਅੱਗੇ ਗੱਲ ਕਰਦੇ ਹਾਂ ਕਿ ਚਿਰਾਗ ਕਿੰਨੇ ਵਜੇ ਲਗਾਏ ਜਾਂਦੇ ਨੇ। ਸੰਗਤ ਜੀ, ਚਿਰਾਗ ਰੋਸ਼ਨ ਕਰਨ ਦਾ ਸਮਾਂ ਸਾਰੀ ਦੁਨੀਆ ਵਿੱਚ ਇੱਕੋ ਹੀ ਹੈ। ਸੂਰਜ ਡੁੱਬਣ ਤੋਂ ਇੱਕ ਘੰਟਾ ਪਹਿਲਾਂ ਜਾਂ ਸੂਰਜ ਡੁੱਬਣ ਤੋਂ ਇੱਕ ਘੰਟਾ ਬਾਅਦ ਲਗਾਏ ਜਾਂਦੇ ਨੇ। ਸੰਗਤ ਜੀ, ਅੱਗੇ ਗੱਲ ਇਹ ਹੈ ਕਿ ਨਿਆਜ਼ ਅਸੀਂ ਹਰ ਵੀਰਵਾਰ ਨੂੰ ਦੇਣੀ ਹੈ ਜਾਂ ਜੇਠੇ ਵੀਰਵਾਰ ਨੂੰ ਦੇਣੀ ਹੈ। ਤੇ ਸੰਗਤ ਜੀ, ਨਿਆਜ਼ ਜੇਠੇ ਵੀਰਵਾਰ ਨੂੰ ਦਿੱਤੀ ਜਾਂਦੀ ਹੈ। ਬਾਕੀ ਜਿਵੇਂ ਕਿਸੇ ਦੀ ਸ਼ਰਧਾ ਹੋਵੇ ਉਹ ਦੇ ਸਕਦੇ ਨੇ। ਬਾਕੀ ਸੰਗਤ ਜੀ, ਨਿਆਜ਼ ਆਪਣੇ ਹੱਥੀਂ ਬਣਾਉਣੀ ਚਾਹੀਦੀ ਹੈ, ਕਿਉਂਕਿ ਨਿਆਜ਼ ਪੀਰ ਉਦੋਂ ਕਬੂਲ ਕਰਦੇ ਨੇ ਜਦੋਂ ਉਸ ਨੂੰ ਸੱਚੇ ਮਨ ਤੇ ਸ਼ਰਧਾ ਨਾਲ ਬਣਾਈਏ। ਸੰਗਤ ਜੀ, ਜੇ ਕਿਸੇ ਦਿਨ ਅਸੀਂ ਚਿਰਾਗ ਲਗਾਉਣਾ ਭੁੱਲ ਜਾਈਏ ਤਾਂ ਕੀ ਕਰਨਾ ਚਾਹੀਦਾ ਹੈ? ਸੰਗਤ ਜੀ, ਜੋ ਪੀਰਾਂ ਨੂੰ ਮੰਨਦੇ ਨੇ ਉਹ ਕਦੇ ਨਹੀਂ ਭੁੱਲਦੇ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਚਿਰਾਗ ਰੋਸ਼ਨ ਕਰਨੇ ਨੇ। ਜੇ ਫੇਰ ਵੀ ਕਦੇ ਗਲਤੀ ਹੋ ਜਾਵੇ, ਚਿਰਾਗ ਲਗਾਉਣੇ ਭੁੱਲ ਜਾਈਏ, ਤਾਂ ਸੰਗਤ ਜੀ ਪੀਰਾਂ ਕੋਲੋਂ ਮਾਫੀ ਮੰਗ ਲੈਣੀ ਚਾਹੀਦੀ ਹੈ।
ਤਾਂ ਸੰਗਤ ਜੀ, ਮਾਫੀ ਮੰਗ ਕੇ ਦੁਬਾਰਾ ਪੀਰਾਂ ਦੇ ਚਿਰਾਗ ਰੋਸ਼ਨ ਕਰ ਸਕਦੇ ਹੋ। ਤਾਂ ਸੰਗਤ ਜੀ, ਇਹ ਸੀ ਪੀਰਾਂ ਬਾਰੇ ਕੁਝ ਖਾਸ ਗੱਲਾਂ ਜੋ ਕਿ ਪੀਰਾਂ ਦੇ ਮੁਰੀਦਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।